ਸੁਣ ਕੇ ਯਕੀਨ ਨਹੀਂ ਆਉਂਦਾ ਕਿ ਪਾਣੀ ਦੀ ਆਪਦੀ ਮੈਮਰੀ ਹੁੰਦੀ ਆ। ਤੁਸੀਂ ਚਾਹੇ ਕਿਤੇ ਵੀ ਸਰਚ ਕਰ ਲਵੋ, ਹਰ ਜਗ੍ਹਾ ਤੁਹਾਨੂੰ ਇਹੀ ਜਵਾਬ ਮਿਲੂਗਾ, ਪਾਣੀ ਆਪਣੀ ਮੈਮਰੀ ਸਟੋਰ ਕਰ ਸਕਦਾ ਅਤੇ ਆਪਣੇ ਆਸੇ-ਪਾਸੇ ਦੇ ਇਨਵਾਇਰਮੈਂਟ ਨੂੰ ਟਰਾਂਸਫਰ ਵੀ ਕਰ ਸਕਦਾ ਗਾ, ਔਰ ਉਸਨੇ ਜਿਹੜੇ ਵੀ ਚੀਜ਼ ਦੇ ਵਿੱਚ ਜਾਣਾ ਹੁੰਦਾ ਗਾ ਉਹਦੇ 'ਤੇ ਇੰਪਲੀਮੈਂਟ ਵੀ ਕਰ ਸਕਦਾ, ਮਤਲਬ ਕਿ ਉਹ ਆਪਦੀ ਇਨਫੋਰਮੇਸ਼ਨ, ਆਪਣੀ ਜਾਣਕਾਰੀ ਉਹ ਅੱਗੇ ਦੇ ਸਕਦਾ ਗਾ ਪਾਣੀ। ਔਰ ਪਾਣੀ ਨੂੰ ਲੈ ਕੇ ਜਿਹੜੇ ਐਕਸਪੈਰੀਮੈਂਟ ਹੋਏ ਆ, ਸੁਣ ਕੇ ਮੈਂ ਕਹਿੰਦਾ ਥੋੜ੍ਹਾ ਦਿਮਾਗ ਹਿੱਲ ਜਾਊਗਾ। ਵੱਖ-ਵੱਖ ਕਹਿ ਲਓ ਗਲਾਸਾਂ ਦੇ ਵਿੱਚ ਪਾਣੀ ਲੈ ਕੇ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਸ਼ਬਦ ਰਿਪੀਟ ਕੀਤੇ ਗਏ, ਠੀਕ ਹੈ। ਕਿਸੇ ਕਿਸੇ ਗਲਾਸ ਨੂੰ ਬਹੁਤ ਚੰਗੇ ਸ਼ਬਦ ਕਹੇ ਗਏ, ਕਿਸੇ ਨੂੰ ਬਹੁਤ ਬੁਰੇ, ਕਿਸੇ ਨੂੰ ਕੁਛ ਕਿਹਾ ਹੀ ਨਹੀਂ ਗਿਆ, ਕਿਸੇ ਨੂੰ ਕਿਵੇਂ, ਕਿਸੇ ਨੂੰ ਕਿਵੇਂ, ਔਰ ਕਿਸੇ ਨੂੰ ਸ਼ਬਦ ਨਹੀਂ ਕਹੇ, ਸਿਰਫ ਮਨ ਦੇ ਵਿੱਚ ਚੰਗੀਆਂ ਫੀਲਿੰਗ ਉਸ ਪਾਣੀ ਦੇ ਗਲਾਸ ਪ੍ਰਤੀ ਸੋਚੀਆਂ, ਔਰ ਕਿਸੇ ਦੇ ਲਈ ਕਹਿ ਲਓ ਆਪਾਂ ਅੰਦਰੋਂ ਕਹਿ ਲਓ ਗਾਲਾਂ ਕੱਢੀਆਂ, ਠੀਕ ਹੈ। ਸਭ ਸਭ ਤਰ੍ਹਾਂ ਦੇ ਐਕਸਪੈਰੀਮੈਂਟ ਪਰਫੋਰਮ ਕੀਤੇ ਗਏ, ਔਰ ਪਾਣੀ 'ਤੇ ਨਹੀਂ, ਕਣਕ ਦੇ ਦਾਣਿਆਂ 'ਤੇ, ਚੌਲ ਦੇ ਦਾਣਿਆਂ 'ਤੇ ਅਤੇ ਹੋਰ ਕਈ ਅਨਾਜਾਂ 'ਤੇ, ਹਰ ਥਾਵਾਂ 'ਤੇ ਸੇਮ ਤਰ੍ਹਾਂ ਦੇ ਕਹਿ ਲਓ ਜਿਹੜੇ ਤਾਂ ਅਨਾਜ ਸੀਗੇ ਜਿਨ੍ਹਾਂ ਨੂੰ ਬੁਰੀਆਂ ਚੀਜ਼ਾਂ ਕਹਿੰਦੇ ਸੀ, ਉਹ ਖਰਾਬ ਹੋਏ, ਬਹੁਤ ਜਲਦੀ ਖਰਾਬ ਹੋਏ। ਮੈਂ ਤੁਹਾਨੂੰ ਪਾਣੀ ਦੀ ਗੱਲ ਦੱਸਦਾ ਪਹਿਲਾਂ ਤਾਂ, ਜਿਹੜੇ ਪਾਣੀਆਂ ਨੂੰ ਚੰਗੀਆਂ ਚੀਜ਼ਾਂ ਬੋਲੀਆਂ ਜਾਂ ਉਹਨਾਂ ਬਾਰੇ ਫੀਲ ਕੀਤੀਆਂ, ਤਾਂ ਉਹ ਪਾਣੀ ਦੇ ਜਿਹੜੇ ਪੈਟਰਨ ਸੀਗੇ ਉਹ ਇਸ ਤਰ੍ਹਾਂ ਦੇ ਸੀਗੇ ਕਿ ਬਹੁਤ ਸੋਹਣੇ ਪੈਟਰਨ, ਉਹਨਾਂ ਦੇ ਮੋਲੀਕਿਊਲ ਜਿਹੜੇ ਸੀਗੇ ਬੜੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਉਹ ਬਣੇ। ਔਰ ਜਿਨ੍ਹਾਂ ਨੂੰ ਬੁਰੀਆਂ ਗੱਲਾਂ ਕਹੀਆਂ ਸੀ ਉਹਨਾਂ ਦੇ ਬਹੁਤ ਭੱਦੇ ਅਤੇ ਬਹੁਤ ਤਿੱਖੇ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਪੈਟਰਨ ਬਣੇ, ਔਰ ਜਿਨ੍ਹਾਂ ਨੂੰ ਇਗਨੋਰ ਕੀਤਾ ਉਹਨਾਂ ਦੇ ਵੀ ਬਹੁਤ ਅਗਲੀ ਟਾਈਪ ਦੇ, ਬਹੁਤ ਅਜੀਬ ਟਾਈਪ ਦੇ ਕਹਿ ਲਓ ਪੈਟਰਨ ਉਹਨਾਂ 'ਤੇ ਬਣੇ। ਮੈਂ ਬਹੁਤ ਪਹਿਲਾਂ ਇੱਕ ਅਧਿਆਤਮਿਕ ਵੀਡੀਓ ਦੇ ਵਿੱਚ ਸੁਣਿਆ ਸੀਗਾ, ਉਹਨਾਂ ਨੇ ਦੱਸਿਆ ਸੀ ਕਿ ਪਾਣੀ ਕਿਸੇ ਦੀਆਂ ਭਾਵਨਾਵਾਂ ਜੇ ਸਹੀ ਨਹੀਂ ਹੈਗੀਆਂ ਤਾਂ ਉਹਨਾਂ ਤੋਂ ਤੁਸੀਂ ਪਾਣੀ ਤਾਂ ਕੀ ਕੋਈ ਵੀ ਤਰ੍ਹਾਂ ਦਾ ਅਨਾਜ ਜਾਂ ਕੋਈ ਬਸਤਰ ਤੱਕ ਨਾ ਲਵੋ। ਮਤਲਬ ਕਿ ਜਿਨ੍ਹਾਂ ਜਿਹੜੇ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ ਉਹਨਾਂ ਤੋਂ ਕੋਈ ਚੀਜ਼ ਤੁਸੀਂ ਨਾ ਲਵੋ, ਉਹ ਤੁਹਾਨੂੰ ਹਾਰਮ ਕਰੂਗੀ ਹੀ ਕਰੂਗੀ। ਪਾਣੀ ਦੇ ਨਾਲ ਤੁਸੀਂ ਜਦੋਂ ਪਾਣੀ ਦੇ ਨਾਲ ਇੰਨੇ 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 ਐਕਸਪੈਰੀਮੈਂਟ ਹੋ ਚੁੱਕੇ ਆ, ਹੁਣ ਇਹ ਸਾਇੰਸ ਸਾਬਤ ਕਰ ਰਹੀ ਆ, ਜਿਹੜੀਆਂ ਅਧਿਆਤਮਿਕ ਜਿਹੜੀਆਂ ਗੱਲਾਂ ਉਹ ਪੜ੍ਹ ਪੜ੍ਹ ਕੇ ਸੁਣਾ ਰਹੇ ਆ। ਹੁਣ ਬਹੁਤ ਸਾਰੀਆਂ ਵੀਡੀਓ ਇੰਟਰਨੈਟ 'ਤੇ ਘੁੰਮ ਰਹੀਆਂ। ਜਦੋਂ ਦਾ ਸਾਇੰਸ ਨੇ ਮੰਨ ਲਿਆ ਕਿ ਹਾਂ ਕਿ ਪਾਣੀ ਦੀ ਮੈਮਰੀ ਹੁੰਦੀ ਆ, ਇਸ ਤੋਂ ਬਾਅਦ ਅੰਧਾ ਧੁੰਦ ਵੀਡੀਓ ਪੈਣ ਲੱਗ ਗਈਆਂ ਕਿ ਹਾਂ ਅਸੀਂ ਪਹਿਲਾਂ ਕਿਹਾ ਸੀ, ਪਹਿਲਾਂ ਕਿਹਾ ਸੀ। ਪਰ ਮੈਂ ਵਾਕਈ ਬਹੁਤ ਪਹਿਲਾਂ ਸੁਣਿਆ ਸੀਗਾ।
ਕਿ ਜਿਹੜਾ ਪਾਣੀ ਦੀ ਆਪਣੀ ਮੈਮਰੀ ਹੁੰਦੀ ਆ, ਕਹਿੰਦੇ ਨੇ ਪਾਣੀ ਦੇ ਪਹਿਲਾਂ ਤੁਰ ਪੈਂਦੇ ਸੀ ਲੋਕ, ਹੈ ਨਾ, ਤਾਂ ਉਹ ਬਿਲਕੁਲ ਤੁਰ ਸਕਦੇ ਆ ਬਈ, ਠੀਕ ਹੈ, ਜਦੋਂ ਉਸਦੀ ਮੈਮਰੀ ਆ। ਜਦੋਂ ਹੁਣ ਤੁਸੀਂ ਦੇਖੋ, ਪਤਾ ਨਹੀਂ ਸੱਤਰ ਜਾਂ ਇਕਹੱਤਰ ਪਰਸੈਂਟ, ਕਿੰਨੇ ਪਰਸੈਂਟ, ਨੱਬੇ ਪਰਸੈਂਟ ਕਹਿੰਦੇ ਸਾ ਸਾਡੀ ਬਾਡੀ ਜਿਹੜੀ ਇਹ ਪਾਣੀ ਆ। ਤਾਂ ਜਦੋਂ ਫਿਰ law of law of attraction ਕਹਿ ਲਓ, ਅਵਚੇਤਨ ਮਨ ਨੂੰ ਤੁਸੀਂ ਜੋ ਵੀ ਔਡਰ ਕਰੋਗੇ ਉਹ ਤੁਹਾਡੀ ਗੱਲ ਕਿਉਂ ਨਾ ਮੰਨੂਗਾ? ਜਦੋਂ ਤੁਹਾਡੇ ਅੰਦਰ ਜਾਣ ਵਾਲਾ ਪਾਣੀ ਤੁਸੀਂ ਉਹਨੂੰ ਚੰਗੇ ਸ਼ਬਦ ਕਹੋਗੇ, ਜੋ ਵੀ ਕੁਛ ਕਰਨਾ ਚਾਹੁੰਦੇ ਆ, ਉਹ ਮੈਮਰੀ ਅੱਗੇ ਪਾਸ ਔਨ ਕਰ ਸਕਦਾ ਹੈ ਨਾ। ਸਾਇੰਸ ਇਹ ਮੰਨਦੀ ਆ, ਤਾਂ ਸਭ ਚੀਜ਼ਾਂ ਸੱਚ ਹੋ ਸਕਦੀਆਂ, ਇਹਦੇ ਵਿੱਚ ਕੀ ਝੂਠ ਆ ਫਿਰ? ਤਾਂ ਪਾਣੀ ਦੀ ਹੀ ਨਹੀਂ, ਬਾਕੀ ਵੀ ਚੀਜ਼ਾਂ ਦੀਆਂ ਕਹਿ ਲਓ ਡੈੱਡ ਮੈਟਰ ਦੀ ਵੀ ਆਪਣੀ ਇੱਕ ਮੈਮਰੀ ਹੁੰਦੀ ਆ। ਤਾਂ ਅਗਲੀ ਵਾਰ ਨੂੰ ਆਪਾਂ ਕਿਸੇ ਹੋਰ ਵਿਸ਼ੇ 'ਤੇ ਗੱਲ ਕਰਾਂਗੇ, ਬਹੁਤ ਡੂੰਘੇ ਵਿਸ਼ੇ 'ਤੇ ਗੱਲ ਕਰਾਂਗੇ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਅੱਗੇ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ। ਜੇ ਪਹਿਲੀ ਵਾਰ ਇਹ ਪੇਜ ਨੂੰ, ਇਹ ਚੈਨਲ ਨੂੰ ਦੇਖ ਰਹੇ ਆ ਤਾਂ ਫੋਲੋ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਆਪਣਾ ਕੀਮਤੀ ਕਮੈਂਟ ਜ਼ਰੂਰ ਕਰਨਾ ਕਿ ਤੁਸੀਂ ਇਸ ਚੀਜ਼ ਬਾਰੇ ਕੀ ਸੋਚਦੇ ਆ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ। ਠੀਕ ਹੈ ਜੀ।